ਬੈਰੀਅਰ ਦੇ ਧੱਕੇ ਨਾਲੇ 'ਚ, ਇਹਨੂੰ ਨਾਲੇ 'ਚ ਮਾਰੋ, ਨਾਲੇ 'ਚ, ਨਾਲੇ 'ਚ। ਆਹ ਟਰਾਲੇ ਨੂੰ ਪਿੱਛੇ ਧੱਕੋ ਫੜ ਕੇ। ਧੱਕੇ ਸਹੀ, ਇਹਨੂੰ ਪਿੱਛੇ ਕਰਦੇ ਹੋਰ ਪਿੱਛੇ ਕਰਦੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਐਲਾਨ ਕੀਤਾ ਗਿਆ ਸੀਗਾ ਮਲੇਰਕੋਟਲਾ ਦੇ ਸਰੌਦ ਪਿੰਡ ਦੇ ਵਿੱਚ, ਜਿੱਥੇ ਕਿ NHAI ਵੱਲੋਂ ਜਿਹੜਾ ਭਾਰਤਮਾਲਾ ਪ੍ਰੋਜੈਕਟ ਬਣਾਇਆ ਜਾ ਰਿਹਾ ਸੀਗਾ, ਉੱਥੇ ਪੱਕਾ ਮੋਰਚਾ ਲੱਗਿਆ ਹੋਇਆ ਸੀ। ਜ਼ਮੀਨ ਅਕਵਾਇਰ ਨੂੰ ਲੈ ਕੇ ਕਿਸਾਨ ਜਿਹੜਾ ਵਾਜਿਬ ਮੁੱਲ ਸੀਗਾ ਆਪਣੀ ਜ਼ਮੀਨ ਦਾ ਉਹ ਮੰਗ ਰਹੇ ਸੀਗੇ, ਜਿਸ ਨੂੰ ਲੈ ਕੇ ਜਿਹੜਾ ਰੇੜਕਾ ਬਰਕਰਾਰ ਸੀਗਾ। ਤਾਂ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਉਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਗਿਆ, ਜਿਸ ਨੂੰ ਛਡਵਾਉਣ ਦੇ ਲਈ ਅੱਜ ਵੱਡਾ ਕਾਫਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਮਲੇਰਕੋਟਲਾ ਦੇ ਵਿੱਚ ਐਂਟਰ ਹੋਇਆ। ਭਾਰੀ ਝੜਪ ਹੈ ਜਿਹੜੀ ਉਹ ਪੁਲਿਸ ਦੇ ਨਾਲ ਹੋਈ ਹੈ। ਤਾਂ ਇਸ ਸਮੇਂ ਮਲੇਰਕੋਟਲਾ ਦੇ ਅੰਦਰ ਜਾ ਕੇ ਜਿਹੜਾ ਪੁਲਿਸ ਦੇ ਨਾਲ ਇਸ ਸਮੇਂ ਗੱਲਬਾਤ ਚੱਲ ਰਹੀ ਹੈ ਕਿ ਕਿਸਾਨ ਅੱਗੇ ਵਧਣ ਦੀ ਤਿਆਰੀ ਦੇ ਵਿੱਚ ਨੇ, ਕਿਸਾਨ ਉਸ ਜਗ੍ਹਾ ਦੇ ਉੱਪਰ ਜਾਣਾ ਚਾਹੁੰਦੇ ਨੇ, ਦੁਬਾਰਾ ਕਬਜ਼ਾ ਜਿਹੜਾ ਉਹ ਛਡਵਾ ਰਹੇ ਨੇਗੇ। ਸਾਡੇ ਨਾਲ ਕਿਸਾਨ ਲੀਡਰ ਮੌਜੂਦ ਨੇ, ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਜਿਹੜਾ ਕਾਫੀ ਜ਼ਿਆਦਾ ਝੜਪ ਹੈ ਪੁਲਿਸ ਦੇ ਨਾਲ ਹੋਈ ਹੈਗੀ, ਤਾਂ ਹੁਣ ਅੱਗੇ ਦਾ ਕੀ ਹੈ ਜਿਹੜਾ ਐਕਸ਼ਨ ਪਲਾਨ ਹੈ ਤੁਹਾਡਾ?
ਦੇਖੋ, ਪਿਛਲੇ ਦਿਨੀ ਜਿਹੜਾ ਇੱਥੇ ਦੇ ਸਾਡੇ ਲੁਧਿਆਣੇ ਦੇ ਵਿੱਚ ਸਰੌਦ ਪਿੰਡ ਦੇ ਵਿੱਚ ਪੁਲਿਸ ਨੇ ਧੱਕੇ ਦੇ ਨਾਲ, ਇੱਕ ਪਾਸੇ ਸਵੇਰੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨਾਲ ਸਾਡੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਬਾਅਦ ਦੁਪਹਿਰ ਧੱਕੇ ਦੇ ਨਾਲ ਉੱਥੇ ਸਾਡੇ ਖੇਤਾਂ ਦੇ ਵਿੱਚ ਆ ਕੇ ਉਹਨਾਂ ਨੂੰ ਕਬਜ਼ਾ ਕਰਾਇਆ ਹੈਗਾ, ਮਸ਼ੀਨਾਂ ਫੇਰੀਆਂ ਨੇ, ਸਾਡੀ ਖੜੀ ਫਸਲ ਨੂੰ ਵਾਹਿਆ ਹੈਗਾ ਤੇ ਜਿਹੜੇ ਸਾਡੇ ਆਗੂ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਕੱਲ ਐਲਾਨ ਕੀਤਾ ਸੀਗਾ ਵੀ ਕੱਲ ਨੂੰ ਅਸੀਂ ਇੱਥੇ ਕਬਜ਼ਾ ਲਵਾਂਗੇ ਇਸ ਜਗ੍ਹਾ ਦੇ ਉੱਤੇ। ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜਾ ਕਹਿੰਦਾ ਸੀ ਇਹ ਗਲੀਆਂ ਚੋਂ ਸਰਕਾਰ ਚੱਲੂ, ਲੋਕਾਂ ਦੀ ਸਰਕਾਰ ਹੈਗੀ, ਅੱਜ ਉਹਦੀ ਸਰਕਾਰ ਦੀ ਪੁਲਿਸ ਨੇ ਅੱਜ ਬੜੇ ਬੜੇ ਟਿੱਪਰ ਲਾ ਕੇ ਰਸਤੇ ਦੇ ਵਿੱਚ ਸਾਨੂੰ ਰੋਕਿਆ ਹੈਗਾ। ਪਰ ਲੋਕ ਤਾਕਤ ਨੂੰ ਇੱਥੇ ਟਿੱਪਰ ਨਹੀਂ ਰੋਕ ਸਕਦੇ, ਲੋਕ ਤਾਕਤ ਨੂੰ ਇੱਥੇ ਬੰਦੂਕਾਂ ਨਹੀਂ ਰੋਕ ਸਕਦੀਆਂ। ਇਸ ਕਰਕੇ ਉਹ ਨਾਕੇ ਤੋੜ ਕੇ ਅੱਗੇ ਵਧਾਂਗੇ। ਹੁਣ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਸੜਕ ਦੇ ਉੱਤੇ ਆ ਕੇ ਮੀਟਿੰਗ ਕਰ ਰਹੇ ਨੇ, ਹੁਣ ਸਾਡੀ ਸੂਬਾ ਕਮੇਟੀ ਮੀਟਿੰਗ ਕਰ ਰਹੀ ਹੈਗੀ। ਇਸ ਕਰਕੇ ਅਸੀਂ ਉਹ ਜ਼ਮੀਨ ਦਾ ਕਬਜ਼ਾ ਲੈਣਾ ਹੈਗਾ। ਅਸੀਂ ਇਹ ਕਹਿੰਦੇ ਆ ਵੀ ਜਾਂ ਤਾਂ ਸਾਨੂੰ ਪੈਸੇ ਤਾਂ ਦਿਓ ਯਾਰ, ਤੁਸੀਂ ਕੁੱਟਦੇ ਹੋ ਵੀ ਤਾਂ ਰੋਣ ਵੀ ਨਹੀਂ ਦਿੰਦੇ ਹੈਗੇ। ਇਹ ਕਿਹੜਾ ਕਾਨੂੰਨ ਹੈ? ਇਹਦੇ ਨਾਂ ਭਗਵੰਤ ਮਾਨ ਦਾ ਦੂਜੀਆਂ ਸਰਕਾਰਾਂ 20 ਗੁਣੇ ਚੰਗੀਆਂ ਸੀਗੀਆਂ, ਜਿਹੜੇ ਪੈਸਾ ਤਾਂ ਦਿੰਦੇ ਤੇ ਆ ਪਹਿਲਾਂ ਵੀ ਰੋਡ ਨਿਕਲੇ ਨੇ, ਪਹਿਲਾਂ ਨਹੀਂ ਕਦੇ ਰੌਲੇ ਪਏ ਹੈਗੇ। ਇਹ ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਾਰਪੋਰੇਟਾਂ ਦਾ ਦਲਾਲ ਬਣਿਆ ਹੋਇਆ, ਰਖਵਾਲਾ ਬਣਿਆ ਹੋਇਆਗਾ, ਅੱਜ ਮੋਦੀ ਸਾਹਿਬ ਨੇ ਉਧਰੋਂ ਸੱਦਿਆ ਹੋਇਆ ਤੇ ਇੱਥੇ ਸਾਡੀ ਸੁਪਰੀਮ ਕੋਰਟ ਨੇ ਕੱਲ ਹਾਈ ਕੋਰਟ ਨੇ ਇੱਥੋਂ ਹੁਕਮ ਕੀਤਾ ਮੁੱਖ ਮੰਤਰੀ ਸਾਹਿਬ ਦੀ ਤੇ ਡੀਜੀਪੀ ਸਾਹਿਬ ਨੂੰ ਵੀ ਚਾਹੇ ਪੁਲਿਸ ਬਲ ਦਾ ਇਸਤੇਮਾਲ ਕਰਨਾ ਪਵੇ ਤੇ ਕਬਜ਼ੇ ਲੈ ਕੇ ਦਿਓ। ਉਹ ਅਸੀਂ ਕਹਿੰਦੇ ਆਂਗੇ ਵੀ ਤੁਸੀਂ ਪੁਲਿਸ ਬਲ ਦਾ ਇਸਤੇਮਾਲ ਕਰ ਲਓ, ਠੀਕ ਹੈਗਾ, ਕਿੰਨੇ ਲੋਕ ਮਾਰਨੇ ਮਾਰ ਲਓ, ਕੋਈ ਗੱਲ ਨਹੀਂ, ਅਸੀਂ ਤਾਂ ਮਰੀਆਂਗੇ। ਜਦ ਸਾਡੀਆਂ ਜ਼ਮੀਨਾਂ ਹੀ ਚਲੀਆਂ ਗਈਆਂ ਫਿਰ ਸਾਡੇ ਪੱਲੇ ਕੀ ਰਹਿ ਗਿਆ? ਇਸ ਕਰਕੇ ਅੱਜ ਅਸੀਂ ਇੱਥੇ ਕਬਜ਼ਾ ਲੈਣ ਵਾਸਤੇ ਆਏ ਹਾਂ ਤੇ ਸਾਨੂੰ ਰਸਤੇ ਦੇ ਵਿੱਚ ਟਿੱਪਰ ਲਾ ਕੇ ਰੋਕਿਆ, ਉਹਦਾ ਅਸੀਂ ਨਾਕਾ ਤੋੜ ਕੇ ਅੱਗੇ ਵਧਾਂਗੇ। ਹੁਣ ਇੱਥੇ ਕੋਈ ਨਾਕਾ ਨਹੀਂ ਹੈਗਾ। ਸਾਡੀ ਜਿਹੜੀ ਫੋਰਸ ਹੈ ਉਹ ਬੜੀ ਡਿਸਪਲਿਨ ਦੇ ਵਿੱਚ ਆ, ਸਾਡੀ ਜਥੇਬੰਦੀ ਬੜੀ ਡਿਸਪਲਿਨ 'ਚ ਹੈ। ਆਹ ਲੋਕਾਂ ਨੂੰ ਕਹਿੰਦਾ ਵੀ ਸੜਕ ਤੇ ਬਹਿ ਜਾਓ, ਆਹ ਬਹਿ ਗਏ ਸੜਕ ਦੇ ਵਿੱਚ।
ਇਸ ਕਰਕੇ ਹੁਣ ਜਿਹੜੀ ਅੱਗੋਂ ਸੂਬਾ ਕਮੇਟੀ ਕੀ ਫੈਸਲਾ ਲੈਂਦੀ ਹੈ, ਡੀਸੀ ਸਾਹਿਬ ਨਾਲ ਕੀ ਗੱਲਬਾਤ ਹੁੰਦੀ ਹੈ, ਉਦੋਂ ਗਾਹਾਂ ਅਗਲਾ ਫੈਸਲਾ ਵਧਾਂਗੇ, ਜ਼ਮੀਨ ਤੇ ਕਬਜ਼ਾ ਹਰ ਹੀਲੇ ਕਰਾਂਗੇ।
ਪਰ ਹੁਣ ਮੰਗ ਕੀ ਹੈ ਕਿਸਾਨਾਂ ਦੀ, ਕੀ ਮੰਗ ਹੈਗੀ? ਕਿਉਂਕਿ ਹੁਣ ਜਿਹੜਾ NHAI ਵੱਲੋਂ ਜ਼ਮੀਨ ਜਿਹੜੀ ਅਧਿਕਾਰਤ ਤੌਰ ਤੇ ਰੋਕੀ ਗਈ ਸੀਗੀ, ਤਾਂ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਕਿਸਾਨਾਂ ਨੇ ਪੈਸੇ ਲਏ ਨੇਗੇ, ਜ਼ਮੀਨ ਦੇ ਦਿੱਤੀ ਹੈਗੀ, ਤਾਂ ਹੁਣ ਕੁਝ ਕਿਸਾਨ ਕਹਿ ਰਹੇ ਨੇ ਕਿ ਉਹ ਮੁੱਲ ਨਹੀਂ ਮਿਲਿਆ, ਤਾਂ ਹੁਣ ਰੇੜਕਾ ਕਿੱਥੇ ਫਸਿਆ ਹੋਇਆ ਹੈਗਾ?
ਬਿਲਕੁਲ, ਜ਼ਮੀਨ ਦਾ ਅੱਜ ਰੋਡ ਤੋਂ ਸੜਕ ਤੇ ਜ਼ਮੀਨ ਲੈਣੀ ਆ, 1 ਕਰੋੜ ਰੁਪਇਆ ਰੇਟ ਹੈ ਕਿੱਲੇ ਦਾ। ਇਹ ਸਾਨੂੰ ਇੱਥੇ 20 ਲੱਖ ਰੁਪਇਆ ਦਿੰਦੇ ਨੇਗੇ, ਕੋਈ 25 ਲੱਖ, ਕਿਤੇ ਪਤੇ 50 ਲੱਖ ਰੁਪਇਆ। ਜੇ ਕਰੋੜ ਰੁਪਇਆ ਜ਼ਮੀਨ ਦਾ ਆਮ ਰੇਟ ਹੈਗਾ, ਫਿਰ ਇਹ ਸਾਨੂੰ ਪੈਸੇ ਕਿਉਂ ਨਹੀਂ ਦਿੰਦੇ? ਪੈਸੇ ਦੇ ਦੇਣ, ਜ਼ਮੀਨਾਂ ਲੈ ਲੈਣ। ਇਹ ਕਹਿੰਦੇ ਅਸੀਂ ਇੱਥੇ ਤਰੱਕੀ ਕਰਨੀ ਹੈ। ਇੱਥੇ ਪਿਛਲੇ ਦਿਨੀ ਮੁੱਖ ਮੰਤਰੀ ਨੂੰ ਦਬਕਾ ਮਾਰਿਆ ਹੈਗਾ ਸਾਡੇ ਨਿਤਿਨ ਗਡਕਰੀ ਸਾਹਿਬ, ਜਿਹੜਾ ਰੋਡ ਦਾ ਮੰਤਰੀ ਹੈਗਾ, ਉਹ ਕਹਿੰਦਾ ਵੀ ਮੈਂ ਪ੍ਰੋਜੈਕਟ ਬੰਦ ਕਰ ਦੂੰ ਇੱਥੇ। ਪਰ ਕਰ ਦੇਣ ਬੰਦ, ਫਿਰ ਇੱਥੇ ਕੀ ਸਾਡਾ ਥੁੜਿਆ ਕੀ ਪਿਆ ਹੈਗਾ? ਅਸੀਂ ਤਾਂ ਮਾਰ ਤੇ ਤੁਹਾਡੇ ਪ੍ਰੋਜੈਕਟਾਂ ਨੇ। ਇਹ ਰੋਡ ਦੀ ਸਾਨੂੰ ਲੋੜ ਨਹੀਂ ਸੀਗੀ। ਤੁਸੀਂ ਧੱਕੇ ਨਾਲ ਉਹ ਕਾਰਪੋਰੇਟਾਂ ਦੀ ਤੁਸੀਂ ਪਿੱਠ ਪੂਰਦੇ ਹੋਗੇ, ਇਹ ਰੋਡ ਤਾਂ ਕੱਢ ਰਹੇ ਹੋਗੇ। ਇਸ ਕਰਕੇ ਜੇ ਤੁਸੀਂ ਰੋਡ ਕੱਢਣੇ ਨੇ, ਫਿਰ ਲੋਕਾਂ ਦੇ ਪੈਸੇ ਤਾਂ ਦੇ ਦਿਓ ਬਾਵਜੂਦ। ਅਸੀਂ ਪੈਸੇ ਮੰਗਦੇ ਆਂਗੇ, ਇਸ ਕਰਕੇ ਤੁਸੀਂ ਪੈਸੇ ਵੀ ਨਹੀਂ ਦੇਣੇ ਤੇ ਜ਼ਮੀਨਾਂ ਵੀ ਖੋਹਣੀਆਂ ਚਾਹੁੰਦੇ ਹੋਗੇ। ਐ ਨਹੀਂ ਚੱਲਣੀ ਗੱਲ। ਇਹ ਇੱਥੇ ਦੀ ਪੁਲਿਸ ਵਿਚਾਰੇ, ਇੱਥੇ ਦਾ ਐਸਐਸਪੀ ਸਾਹਿਬ ਵਿਚਾਰੇ, ਇੱਥੇ ਦਾ ਡੀਸੀ ਸਾਹਿਬ ਵਿਚਾਰੇ। ਅੱਜ ਇੱਥੇ ਕਿੰਨੇ ਬੰਦੇ ਮਾਰਨੇ ਮਾਰ ਦੇਣ। ਦੇਖੋ, ਅਸੀਂ ਨਿਹੱਥੇ ਆ, ਇਹਨਾਂ ਕੋਲੇ ਰਫਲਾਂ ਨੇ, ਤੋਪਾਂ ਨੇ, ਡਾਂਗਾਂ ਨੇ, ਇਹ ਮਾਰ ਸਕਦੇ ਨੇ ਸਾਡੇ ਲੋਕਾਂ ਨੂੰ। ਡਾਂਗਾਂ ਮਾਰ ਕੇ ਕਈ ਬੰਦੇ ਜ਼ਖਮੀ ਵੀ ਕਰਨ ਦੀ ਕੋਸ਼ਿਸ਼ ਕਰੀ ਹੈਗੀ। 3 ਡੀਐਸਪੀ ਲਗਾਤਾਰ ਜ਼ਬਰ ਕਰਨ ਲੱਗੇ ਸੀ ਪਿੱਛੇ ਨਾਕੇ ਦੇ ਉੱਤੇ। ਇਸ ਕਰਕੇ ਅਸੀਂ ਕਿਹਾ ਵੀ ਡੀਐਸਪੀ ਸਾਹਿਬ, ਤੁਸੀਂ ਕਿੰਨੇ ਰੈਂਕ ਵਧਾਉਣੇ ਆ ਵਧਾ ਲਿਓ, ਕੋਈ ਗੱਲ ਨਹੀਂ, ਸਾਡੇ ਕਿਸੇ ਬੰਦੇ ਨੂੰ ਮਾਰਨਾ ਭਾਈ ਤੁਹਾਡੇ ਰੈਂਕ ਵਧਣਗੇ, ਵਧਾ ਲਓ। ਇਸ ਲਈ ਪਰ ਅਸੀਂ ਆਪਦੀਆਂ ਜ਼ਮੀਨਾਂ ਤੇ ਕਿਸੇ ਵੀ ਹਾਲਤ ਦੇ ਵਿੱਚ ਕਬਜ਼ਾ ਨਹੀਂ ਹੋਣ ਦੇਵਾਂਗੇ। ਜੇ ਤੁਸੀਂ ਰੋਡ ਕੱਢਣਾ ਤਾਂ ਸਾਨੂੰ ਵਾਜਬ ਪੈਸੇ ਦਿਓ। ਜਿਹੜੇ ਕਿਸਾਨ ਪੈਸੇ ਮੰਗਦੇ ਨੇ, ਪੈਸੇ ਦੇਣ ਤੇ ਰੋਡ ਕੱਢ ਲੈਣ ਸੜਕ, ਅਸੀਂ ਨਹੀਂ ਰੋਕਦੇ ਹੈਗੇ।
ਸੋ ਕਿਸਾਨਾਂ ਦਾ ਇਹੀ ਕਹਿਣਾ ਹੈਗਾ ਕਿ ਜਿਹੜਾ ਵਾਜਿਬ ਮੁੱਲ ਹੈ ਉਹਨਾਂ ਦੀ ਜ਼ਮੀਨ ਦਾ ਨਹੀਂ ਮਿਲਿਆ। ਇਸ ਕਰਕੇ ਜਿਹੜਾ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਸੈਂਕੜੇ ਕਿਸਾਨਾਂ ਦਾ ਜਿਹੜਾ ਕਾਫਲਾ ਹੈਗਾ ਉਹ ਉਸ ਜ਼ਮੀਨ ਵੱਲ ਨੂੰ ਵਧ ਰਿਹਾ ਸੀਗਾ, ਜਿਸ ਨੂੰ ਜਿਹੜਾ ਬੀਤੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਐਕਵਾਇਰ ਕੀਤਾ ਗਿਆ ਸੀ। ਕਿਸਾਨਾਂ ਦਾ ਕਹਿਣਾ ਹੈਗਾ ਕਿ ਖੜੀ ਫਸਲ ਜਿਹੜੀ ਕਿਸਾਨਾਂ ਦੀ ਬਰਬਾਦ ਹੋਈ ਹੈ, ਤਾਂ ਇਸ ਸਮੇਂ ਉਹ ਸਿਰਫ ਵਾਜਿਬ ਮੁੱਲ ਹੈ ਜਿਹੜਾ ਉਹ ਮੰਗ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਇੱਕ ਪਾਸੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜਾ ਭਾਰਤਮਾਲਾ ਪ੍ਰੋਜੈਕਟ ਦਾ ਜਿਹੜੇ ਸਟੇਟਸ ਮੀਟਿੰਗ ਹੈਗੀ ਉਹ ਬੁਲਾਈ ਗਈ ਹੈਗੀ, ਤਾਂ ਦੂਜੇ ਪਾਸੇ ਜਿਹੜਾ ਇੱਥੇ ਕਿਸਾਨਾਂ ਦਾ ਜਿਹੜਾ ਰੇੜਕਾ ਹੈਗਾ ਉਹ ਜਾਰੀ ਹੈ। ਭਾਰੀ ਝੜਪ ਹੈ ਉਹ ਪੁਲਿਸ ਦੇ ਨਾਲ ਹੋਈ ਹੈ, ਤਾਂ ਅੱਗੇ ਵਧਣ ਦੇ ਲਈ ਕਿਸਾਨ ਤਿਆਰ ਨੇ, ਪ੍ਰਸ਼ਾਸਨ ਦੇ ਨਾਲ ਮੀਟਿੰਗ ਚੱਲ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਅਗਲਾ ਐਕਸ਼ਨ ਹੈ ਉਹ ਕਿਸਾਨਾਂ ਦਾ ਕੀ ਹੋਵੇਗਾ। Punjab Tak ਤੋਂ ਕੁਲਵੀਰ ਸਿੰਘ, ਸੰਗਰੂਰ।